Patiala Times news and entertainment channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਮੈਂ ਰਜਨੀਸ਼ ਢਿੰਗੀ। ਦੋਸਤੋ, ਮੈਂ ਆਸ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਸਮੇਂ-ਸਮੇਂ ਤੇ ਵੱਖ-ਵੱਖ ਸ਼ਖਸੀਅਤਾਂ ਅਤੇ ਕਹਾਣੀਆਂ ਦੇ ਨਾਲ ਰੂਬਰੂ ਕਰਾਉਂਦੇ ਰਹਿੰਦੇ ਹਾਂ। ਅੱਜ ਅਸੀਂ ਤੁਹਾਨੂੰ ਮਿਲਵਾ ਰਹੇ ਹਾਂ ਇਹੋ ਜਿਹੀ ਸ਼ਖਸੀਅਤ ਜੋ ਕਿ ਪੇਸ਼ੇ ਤੋਂ ਐਡਵੋਕੇਟ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ, ਮੈਡਮ ਸੋਨੂ ਕੌਰ ਜੀ ਸਾਡੇ ਨਾਲ ਨੇ। ਉਹਨਾਂ ਤੋਂ ਕਾਨੂੰਨ ਦੀਆਂ ਜਿਹੜੀਆਂ ਕੁਝ ਧਾਰਾਵਾਂ ਨੇ ਜਾਂ ਕੋਈ ਕਾਨੂੰਨ ਦੀਆਂ ਜਿਹੜੀਆਂ ਲੋਕਾਂ ਲਈ ਜਿਹੜੀਆਂ ਸੁਵਿਧਾਵਾਂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਮੈਡਮ, ਤੁਹਾਡਾ ਸਵਾਗਤ ਹੈ ਜੀ ਚੈਨਲ ਤੇ।
Thank you ਜੀ, thank you.
A, madam, a, Punjab and Haryana high court 'ਚ ਐਡਵੋਕੇਟ ਹੋ। ਆਮ ਲੋਕਾਂ ਨੂੰ ਮੈਂ ਆਪਾਂ ਦੇਖਦੇ ਹਾਂ ਵੀ ਜਿਹੜੇ ਆਮ ਲੋਕ ਨੇ, ਉਹਨਾਂ ਨੂੰ ਹਜੇ ਆਪਣੇ ਮੁੱਢਲੇ ਅਧਿਕਾਰਾਂ ਦੇ ਬਾਰੇ ਪਤਾ ਨਹੀਂ ਹੈਗਾ ਕੁਛ। ਉਹਦੇ ਬਾਰੇ ਤੁਸੀਂ ਜਾਣਕਾਰੀ ਦਿਓ, ਕੀ ਕਰਨਾ ਚਾਹੀਦਾ ਉਹਨਾਂ ਨੂੰ ਜੇ ਕਿਸੇ ਤਰ੍ਹਾਂ ਦਾ ਕੋਈ ਕੇਸ ਹੁੰਦਾ ਉਹਨਾਂ 'ਤੇ, ਜਾਂ ਚਾਹੇ ਕੋਈ ਪ੍ਰਾਪਰਟੀ ਦਾ ਹੋਵੇ, ਕੋਈ ਦਾਜ ਦਹੇਜ ਦਾ ਹੋਵੇ ਜਾਂ ਕਿਸੇ ਤਰ੍ਹਾਂ ਦਾ, ਉਹਨਾਂ ਨੂੰ ਸਮਝ ਨਹੀਂ ਲੱਗਦੀ ਅਸੀਂ ਕੀ ਕਰੀਏ, ਕਿੱਧਰ ਨੂੰ ਜਾਈਏ। ਜਦ ਤੱਕ ਵਕੀ ਵਕੀਲ ਸਾਹਿਬ ਕੋਲੇ ਬੰਦੇ ਪਹੁੰਚਦੇ ਨੇ, ਵਕੀਲ ਕੋਲੇ, ਤਾਂ ਥੱਲੇ ਉਹਨਾਂ ਦੀ ਜਿਹੜੀ ਹੈਗੀ ਆ ਲੁੱਟ ਖਸੁੱਟ ਕੁੱਟ ਕੀਤੀ ਜਾਂਦੀ ਹੈ ਪੈਸੇ ਦੇ ਪੱਖੋਂ ਵੀ ਉਹਨਾਂ ਦਾ। ਜਦੋਂ ਵਕੀਲ ਕੋਲੇ ਪਹੁੰਚਦੇ ਨੇ, ਉਦੋਂ ਤੱਕ ਉਹ ਕਹਿੰਦੇ ਨੇ ਵੀ ਸਾਡੇ ਇੰਨੇ ਪੈਸੇ ਖਰਾਬ ਹੋ ਚੁੱਕੇ ਨੇ। ਉਹ ਕਿੱਦਾਂ, ਮਤਲਬ ਕਿ ਕੀ ਕਹਿਣਾ ਚਾਹੋਗੇ?
ਹਾਂਜੀ, ਦੇਖੋ ਜੀ, ਆਪਣੇ ਮੁੱਢਲੇ ਅਧਿਕਾਰ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਵੀ ਆਪਾਂ ਨੂੰ ਇਕੁਅਲਟੀ ਬਿਫੋਰ ਲਾਅ ਮਿਲਿਆ ਹੋਇਆ ਜੀ, ਮੌਲਿਕ ਅਧਿਕਾਰ, ਠੀਕ ਹੈ ਜੀ। ਸਾਨੂੰ ਸਮਾਨਤਾ ਦੇ ਅਧਿਕਾਰ ਹੈ, ਡਿਸਕ੍ਰਿਮੀਨੇਸ਼ਨ ਨਹੀਂ ਸਾਡੇ ਨਾਲ ਹੋਣੀ ਚਾਹੀਦੀ ਜਿਵੇਂ ਕਿ ਹੁੰਦੀ ਆ, ਠੀਕ ਹੈ ਜੀ। ਪਾਰਸ਼ੈਲਿਟੀ ਹੁੰਦੀ ਆ ਜਾਂ ਕਿਸੇ ਵੀ ਤਰੀਕੇ ਨਾਲ ਧੱਕੇਸ਼ਾਹੀ ਹੁੰਦੀ ਆ, ਤਾਂ ਅਸੀਂ ਕੋਰਟ ਦੇ ਵਿੱਚ ਲੀਗਲ ਏਡ ਬਣੀ ਹੁੰਦੀ ਹੈ ਜੀ। ਲੀਗਲ ਏਡ ਹੁੰਦੀ ਹੈ ਕਿ ਸਰਕਾਰੀ ਸਹਾਇਤਾ ਜੀ ਤੁਹਾਨੂੰ, ਠੀਕ ਹੈ। ਉੱਥੇ ਜਾਓ, ਜੇ ਤੁਹਾਡੀ ਕੋਈ ਵੀ ਸਮੱਸਿਆ ਹੈ, ਤੁਸੀਂ ਉੱਥੇ ਜਾ ਕੇ ਆਪਣਾ ਐਪਲੀਕੇਸ਼ਨ ਦੇਵੋ, ਦਰਜ ਕਰਵਾਓ ਅਤੇ ਦੱਸੋ ਉਹਨਾਂ ਨੂੰ ਕਿ ਸਾਡੀ ਇਹ ਪ੍ਰੋਬਲਮ ਆ, ਉੱਥੇ ਤੁਹਾਡੀ ਸੁਣਵਾਈ ਕੀਤੀ ਜਾਏਗੀ ਜੀ।
ਅੱਛਾ ਮੈਡਮ, ਇੱਦਾਂ ਵੀ ਜੇ ਜਿਹੜਾ ਕਰਜ਼ਾ ਅੱਜ ਕੱਲ੍ਹ ਆਪਾਂ ਦੇਖਿਆ ਵੀ ਨਾਈਨਟੀ ਫਾਈਵ ਪਰਸੈਂਟ ਜਿਹੜੇ ਲੋਕ ਨੇ ਕਰਜ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਨੇ ਅਤੇ ਕਿਸ਼ਤਾਂ ਉਹਨਾਂ ਤੋਂ ਭਰ ਨਹੀਂ ਹੋ ਰਹੀਆਂ। ਕੋਈ ਗਰੁੱਪ ਲੋਨ ਚੱਲਦੇ ਨੇ, ਕੋਈ ਬੈਂਕ ਤੋਂ ਲੋਨ ਚੱਲਦੇ ਨੇ, ਕੰਮਕਾਜ ਹੈ ਨਹੀਂ ਗੇ, ਕਿਸ਼ਤਾਂ ਭਰੀਆਂ ਜਾਂਦੀਆਂ, ਚਾਹੇ ਲੋਕਡਾਊਨ ਕਰਕੇ, ਚਾਹੇ ਕੋਈ ਨੋਟਬੰਦੀ ਕਰਕੇ, ਕਿਸੇ ਨਾ ਕਿਸੇ ਤੱਕ ਉਹਨਾਂ ਦਾ ਜਿਹੜਾ ਹੈਗਾ ਬਿਜ਼ਨਸ ਲੋਸ ਵਿੱਚ ਚਲਾ ਗਿਆ। ਪਰ ਕਿਸ਼ਤਾਂ 'ਚ ਵੀ ਦੇਖਿਆ ਵੀ ਕਿਸ਼ਤਾਂ ਟੁੱਟ ਜਾਂਦੀਆਂ ਤਾਂ ਰਿਕਵਰੀ ਵਾਲੇ, ਬੈਂਕ ਦੇ ਰਿਕਵਰੀ ਵਾਲੇ ਏਜੰਟ ਰੱਖੇ ਹੁੰਦੇ ਨੇ, ਉਹ ਉਹਨਾਂ ਦਾ ਸਮਾਨ ਲੈ ਜਾਂਦੇ ਨੇ ਜਾਂ ਘਰ ਜਾ ਕੇ ਉਹਨਾਂ ਨਾਲ ਮਿਸਬਿਹੇਵ ਕਰਦੇ ਨੇ। ਕੀ ਇਹ ਕਾਨੂੰਨ ਦੇ ਦਾਇਰੇ 'ਚ ਆਉਂਦਾ ਵੀ ਕੋਈ ਜਿਹੜਾ ਰਿਕਵਰੀ ਏਜੰਟ ਆ ਉਹਨਾਂ ਦੇ ਘਰ 'ਚ ਜਾ ਕੇ ਸਮਾਨ ਚੱਕ ਸਕਦਾ ਜਾਂ ਉਹਨਾਂ ਨਾਲ ਮਿਸਬਿਹੇਵ ਕਰ ਸਕਦਾ? ਕੀ ਇਹ ਕਾਨੂੰਨ ਦੇ ਦਾਇਰੇ ਵਿੱਚ ਹੈ?
ਦੇਖੋ ਜੀ, ਕਾਨੂੰਨ ਦੇ ਦਾਇਰੇ ਵਿੱਚ ਤਾਂ ਇਹ ਚੀਜ਼ਾਂ ਬਿਲਕੁਲ ਵੀ ਨਹੀਂ ਆਉਂਦੀਆਂ, ਠੀਕ ਹੈ ਜੀ। ਪਹਿਲੀ ਗੱਲ ਤਾਂ ਜੀ ਹਰਾਸ਼ਮੈਂਟ ਆ ਜਿਹੜੀ, harassment R B I the guideline ਵਿੱਚ ਕਿਤੇ ਵੀ ਕੰਟਰੈਕਟ ਦੇ ਵਿੱਚ ਇਹ ਚੀਜ਼ ਨਹੀਂ ਮੈਂਸ਼ਨ ਹੁੰਦੀ ਕਿ ਜੇ ਅਸੀਂ ਕਿਸੇ ਨੂੰ ਦਿੱਤੀ ਆ ਚੀਜ਼ ਤਾਂ ਲੈਣੀ ਆ ਉਹ ਚੀਜ਼ ਦਾ ਹੈ, ਨਾ ਕਿ ਇਹ ਹੈ ਕਿ ਤੁਹਾਨੂੰ ਹਰਾਸ਼ਮੈਂਟ ਕਰਨ ਜਾਂ ਕੁੱਟਮਾਰ ਜਾਂ ਕਿਸੇ ਵੀ ਤਰੀਕੇ ਨਾਲ ਧੱਕੇਸ਼ਾਹੀ ਕਰਨ। ਸਭ ਤੋਂ ਪਹਿਲੀ ਗੱਲ ਜੀ, ਜਦੋਂ ਤੁਹਾਡੇ ਕੋਈ ਘਰੇ ਆਉਂਦਾ, ਠੀਕ ਹੈ, ਰਿਕਵਰੀ ਏਜੰਟ ਆਉਂਦਾ, ਆਰ ਬੀ ਆਈ ਨੇ ਸਪੈਸ਼ਲ ਗਾਈਡਲਾਈਨਸ ਇਹਦੇ ਬਾਰੇ ਦਿੱਤੀਆਂ ਹੋਈਆਂ ਕਿ ਡੀ ਆਰ ਏ ਲਾਇਸੈਂਸ ਉਹਦੇ ਕੋਲ ਹੋਣਾ ਚਾਹੀਦਾ। ਤੁਸੀਂ ਪਹਿਲੇ ਉਹ ਪੁੱਛੋ। ਜੇ ਫਿਰ ਵੀ ਉਹ ਤੁਹਾਡੇ ਨਾਲ ਹਰਾਸ਼ਮੈਂਟ ਕਰਦਾ ਜਾਂ ਕਿਸੇ ਤਰੀਕੇ ਦੀ ਬਦਤਮੀਜ਼ੀ ਕਰਦਾ, ਖਾਸ ਤੌਰ 'ਤੇ ਆਪਣੇ ਆਮ ਘਰਾਂ ਦੇ ਵਿੱਚ ਲੇਡੀਜ਼ ਘਰ ਹੁੰਦੀਆਂ ਜੀ, ਠੀਕ ਹੈ, ਉਸੇ ਟਾਈਮ ਤੁਸੀਂ ਪੁਲਿਸ ਨੂੰ ਕਾਲ ਕਰੋ ਪਹਿਲੇ, ਠੀਕ ਹੈ ਜੀ, ਵੀ ਸਾਡੇ ਨਾਲ ਇਹ ਧੱਕੇਸ਼ਾਹੀ ਹੋ ਰਹੀ ਆ, ਇਸ ਤਰੀਕੇ ਨਾਲ ਹੋ ਰਹੀ ਆ, ਅਤੇ ਉਹ ਤੁਹਾਡੀ ਸੁਣਵਾਈ ਕਰੇਗੀ ਜੀ।
ਮੈਡਮ, ਆਪਣੇ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਜਿਹੜੇ ਮੈਰਿਜ ਹੋ ਰਹੀਆਂ ਨੇ, ਉਹ ਤੋਂ ਬਾਅਦ ਤਲਾਕ ਜਿਹੜੇ ਨੇ, ਤਲਾਕ ਦੇ ਜਿਹੜੇ ਕੇਸ ਨੇ, ਉਹ ਛੇ ਛੇ ਮਹੀਨੇ ਬਾਅਦ, ਤਿੰਨ ਤਿੰਨ ਮਹੀਨੇ ਬਾਅਦ, ਸਾਲ ਸਾਲ ਬਾਅਦ ਤਲਾਕ ਦੀ ਜਿਹੜੀ ਹੈਗੀ ਆ ਬਹੁਮਤ ਵੱਧ ਰਹੀ ਆ। ਹੁਣ ਤਲਾਕਾਂ ਦੇ ਵਿੱਚ ਲੋਕਾਂ ਦੇ ਜਿਹੜੇ ਪਤਾ ਨਹੀਂ ਵਿਚਾਰ ਨਹੀਂ ਮਿਲਦੇ ਜਾਂ ਕਿੱਦਾਂ ਦੀ ਸਥਿਤੀ ਹੋ ਗਈ ਆ ਵੀ ਤਲਾਕਾਂ ਵੱਲ ਜ਼ਿਆਦਾ ਆ ਰਹੇ ਨੇ। ਇਹਦੇ ਬਾਰੇ ਤੁਸੀਂ ਕੀ ਕਹੋਗੇ ਜੀ?
ਜੀ ਦੇਖੋ, ਇਹ ਦਿਨੋਂ ਪ੍ਰਤੀ ਦਿਨ ਪ੍ਰਤੀ ਜੋ ਵੱਧਦੀ ਜਾ ਰਹੀ ਹੈ ਜੀ ਆਪਸੀ ਮਿਸ ਅੰਡਰਸਟੈਂਡਿੰਗ। ਦੇਖੋ ਜੀ, ਪੁਰਾਣੇ ਸਮੇਂ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਪਹਿਲਾਂ ਆਪਣੇ ਘਰ ਦੇ ਵਿੱਚ ਇਹ ਹੁੰਦਾ ਸੀਗਾ ਵੀ ਵੱਡੇ ਪਰਿਵਾਰ ਹੁੰਦੇ ਸੀ ਜੀ, ਇੱਕ ਨੇ ਕਹਿ ਤਾ ਦੂਸਰੇ ਨੂੰ ਸਮਝਾਤੀ ਗੱਲ, ਠੀਕ ਹੈ ਜੀ, ਪਰਿਵਾਰ ਟੁੱਟਦੇ ਨਹੀਂ ਸੀ ਜੀ, ਤਲਾਕ ਤੱਕ ਗੱਲ ਨਹੀਂ ਪਹੁੰਚਦੀ ਸੀ। ਹੁਣ ਜਿਵੇਂ ਜਿਵੇਂ ਫੈਮਲੀਜ਼ ਘੱਟ ਰਹੀਆਂ, ਜੁਆਇੰਟ ਫੈਮਲੀਜ਼ ਘੱਟ ਰਹੀਆਂ ਜੀ, ਉਹਦੇ ਕਰਕੇ ਦਿੱਕਤ ਆ ਰਹੀ ਹੈ, ਕੋਈ ਸਮਝਾਉਣ ਵਾਲਾ ਨਹੀਂ ਹੈ। ਇਹ ਸਮਝਾਉਣ ਦੀ ਖਾਤਰ ਜਾਂ ਤਾਂ ਤੁਸੀਂ ਕਾਨੂੰਨ ਦੀ ਸਹਾਇਤਾ ਲੈ ਸਕਦੇ ਹੋ ਜੀ, ਠੀਕ ਹੈ। ਜੇ ਨਹੀਂ ਹੈ ਤਾਂ ਤੁਸੀਂ ਬੈਠ ਕੇ ਆਪਸ ਵਿੱਚ ਪਹਿਲੇ ਕਰੋ ਗੱਲਬਾਤ, ਜਾਂ ਆਪਣੇ ਫੈਮਿਲੀ ਮੈਂਬਰ ਜਾਂ ਕਿਸੇ ਨੂੰ ਵੀ ਤੁਸੀਂ ਪਹਿਲੇ ਤਾਂ ਵਿੱਚ ਪਾਉਣ ਦਾ ਟਰਾਈ ਕਰੋ ਕਿ ਤੁਹਾਡੀ ਜੋ ਵੀ ਮਿਸਅੰਡਰਸਟੈਂਡਿੰਗ ਆ ਤੁਹਾਡੀ ਠੀਕ ਹੋਵੇ। ਜੇ ਉਸ ਤੋਂ ਵੀ ਨਹੀਂ ਹੁੰਦੀ ਤਾਂ ਤੁਸੀਂ ਸਾਡੇ ਨਾਲ ਕੰਸਲਟ ਕਰ ਸਕਦੇ ਹੋ ਵੀ ਤੁ ਤੁਸੀਂ ਦੋਨੋਂ ਜਿਨ੍ਹਾਂ ਨੇ ਵੀ ਤਲਾਕ ਲੈਣਾ ਜਾਂ ਕਰਨਾ, ਪਹਿਲਾਂ ਇੱਕ ਵਾਰੀ ਸਾਨੂੰ ਜ਼ਰੂਰ ਮਿਲੋ। ਜੇ ਉਸ ਤੋਂ ਬਾਅਦ ਤੁਹਾਡੀ ਮੈਂਟੈਲਿਟੀ ਜਾਂ ਕੁਝ ਚੇਂਜ ਹੁੰਦਾ, ਫਿਰ ਤੁਸੀਂ ਕਰ ਸਕਦੇ ਹੋ ਜੀ।
ਮੈਡਮ, ਆਪਣੇ ਜਿੱਦਾਂ ਹੁਣ ਕਾਨੂੰਨ ਔਰਤਾਂ ਲਈ ਬਹੁਤ ਬਣੇ ਨੇ, ਠੀਕ ਹੈ ਨਾ?
ਜੀ।
ਔਰਤਾਂ ਦੀ ਚਲੋ ਬਣੇ ਨੇ ਬਹੁਤ ਵਧੀਆ, ਠੀਕ ਹੈ ਨਾ, ਉਹ ਹੋਣੇ ਚਾਹੀਦੇ ਨੇ ਕਾਨੂੰਨ ਜਿਹੜਾ ਸਮਾਜ ਦੇ ਪ੍ਰਤੀ ਜਿਹੜੇ ਲੋਕਾਂ ਨੇ ਬਣਾਏ ਨੇ ਆਪਣੇ ਵਧੀਆ।
ਜੀ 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 ਜੀ
ਪਰ ਜਿਹੜਾ ਹੈਗਾ ਲੋਕ ਆਪਣੇ ਬੰਦਿਆਂ ਲਈ ਕੋਈ ਵੀ ਇੱਦਾਂ ਦਾ ਕਾਨੂੰਨ ਨਹੀਂ ਹੈਗਾ ਮਰਦਾਂ ਲਈ ਵੀ ਉਹ ਜਿਹੜਾ ਕਿ ਉਹ ਆਪਣਾ ਬਚਾਓ ਕਰ ਸਕਣ ਕਿਸੇ ਵਕਤ।
ਜੀ
ਕਈ ਵਾਰੀ ਔਰਤਾਂ ਜਿਹੜੀਆਂ ਹੈਗੀਆਂ ਨੇ ਕਾਨੂੰਨ ਦਾ ਸਹਾਰਾ ਲੈ ਕੇ ਗਲਤ ਤਰੀਕੇ ਨਾਲ, ਕਈ ਪ ਪਰਿਵਾਰ ਅਸੀਂ ਦੇਖਦੇ ਹਾਂ ਵੀ ਉਹ ਪਰਿਵਾਰਾਂ ਦੇ ਪਰਿਵਾਰ ਮੁੰਡੇ ਜਿਹੜੇ ਨੇ ਆਪਣੀ ਜ਼ਿੰਦਗੀ ਖਤਮ ਕਰ ਚੁੱਕੇ ਨੇ, ਵੀ ਡਾਊਨਫਾਲ ਹੋ ਚੁੱਕੀ ਉਹਨਾਂ ਦਾ।
ਜੀ ਜੀ।
ਤਾਂ ਇਹਦੇ ਬਾਰੇ ਤੁਸੀਂ ਕੀ ਕਹੋਗੇ, ਕਾਨੂੰਨ ਕੋਈ ਇੱਦਾਂ ਦਾ ਆਉਣਾ ਚਾਹੀਦਾ?
ਬਿਲਕੁਲ ਜੀ, ਆਉਣਾ ਚਾਹੀਦਾ। ਲੜਕੀਆਂ ਨੂੰ ਅਧਿਕਾਰ ਮਿਲਿਆ ਜੀ। ਮੈਂ ਵੀ ਇੱਕ ਖੁਦ ਲੜਕੀ ਹਾਂ ਜੀ, ਦੇਖੋ ਨਾ, ਮੈਨੂੰ ਵੀ ਇਹ ਚੀਜ਼ ਅੱਛੀ ਲੱਗਦੀ ਹੈ ਕਿ ਉਹਨਾਂ ਦੇ ਫੇਵਰ 'ਚ ਹੋਣਾ ਚਾਹੀਦਾ, ਕਿਉਂਕਿ ਪੁਰਾਣੇ ਸਮੇਂ ਤੋਂ ਲੜਕੀਆਂ ਨਾਲ ਧੱਕਾਸ਼ਾਹੀ ਹੁੰਦੀ ਸੀ, ਤਾਂ ਕਰਕੇ ਆਪਣੇ ਕਾਨੂੰਨ ਬਣੇ ਆ। ਬਟ ਇਹਦਾ ਮਤਲਬ ਇਹ ਨਹੀਂ ਹੈ ਕਿ ਜੋ ਲੜਕੇ ਆ ਕਈ, ਉਹਨਾਂ ਦੇ ਵਿੱਚੋਂ ਜਿਵੇਂ ਸੌ ਦੇ ਵਿੱਚੋਂ ਦਸ ਪਰਸੈਂਟ ਦਾ ਬੰਦੇ ਹਰਾਸ਼ਮੈਂਟ ਦਾ ਜਾਂ ਮੈਂਟਲੀ ਦਾ ਕਿਸੇ ਵੀ ਤਰੀਕੇ ਨਾਲ ਟੋਰਚਰ ਹੁੰਦੇ ਜੀ, ਉਹਨਾਂ ਲਈ ਵੀ ਕੋਈ ਕਾਨੂੰਨ ਬਣਨਾ ਚਾਹੀਦਾ ਕਿ ਉਹਨਾਂ ਨੂੰ ਇਨਸਾਫ ਮਿਲ ਸਕੇ ਜੀ। ਇਹ ਸਾਨੂੰ ਸਰਕਾਰਾਂ ਨੂੰ ਹੀ ਅਗ੍ਰਹਿ ਕਰਨਾ ਚਾਹੀਦਾ ਕਿ ਕੋਈ ਇਹਨਾਂ ਦੇ ਉੱਤੇ ਵੀ ਬਿੱਲ ਪਾਸ ਕਰਨ ਅਤੇ ਅੱਗੇ ਜਾ ਕੇ ਉਹਨਾਂ ਨੂੰ ਤਾਂ ਜੋ ਰਿਲੀਫ ਮਿਲ ਸਕੇ, ਕਿਉਂਕਿ ਮੈਂਟਲੀ ਸਟਰੈਸ ਜਿਹੜਾ ਉਹਨਾਂ ਦਾ ਹੁੰਦਾ ਜੀ, ਉਹ ਆਪਾਂ ਅੰਡਰਸਟੈਂਡ ਨਹੀਂ ਕਰ ਪਾਉਂਦੇ, ਠੀਕ ਹੈ ਜੀ। ਉੱਪਰੋਂ ਦੇਖਣ ਨੂੰ ਆਪਾਂ ਕਹਿ ਦਿੰਦੇ ਹਾਂ ਵੀ ਹਾਂ ਸਭ ਓਕੇ ਆ, ਬਟ ਮੈਂਟਲੀ ਜੋ ਚੀਜ਼ ਹੁੰਦੀ ਹੈ ਨਾ ਹਰਾਸ਼ਮੈਂਟ, ਉਹ ਜਿਵੇਂ ਲੜਕੀ ਨੂੰ ਹੁੰਦੀ ਹੈ ਉਨੀ ਹੀ ਜੀ ਇੱਕ ਬੋਆਏ ਨੂੰ ਹੁੰਦੀ ਹੈ, ਕਿਉਂਕਿ ਇਕੁਅਲਟੀ ਬਿਫੋਰ ਲਾਅ ਆਪਾਂ ਨੂੰ ਆਰਟੀਕਲ ਜਿਹੜਾ ਚੌਦਾਂ ਜੀ ਆਪਣਾ ਇਹੀ ਕਹਿੰਦਾ ਕਿ ਸਮਾਨਤਾ ਦੇ ਅਧਿਕਾਰ ਜੋ ਉਹਨਾਂ ਨੂੰ ਦਿੱਤੇ ਸੀ, ਉਹਨਾਂ ਦੇ ਖਿਲਾਫ ਨਹੀਂ ਹੈ, ਉਹ ਗਰਲਜ਼ ਦੇ ਰਹਿਣ ਦਿਓ, ਬਟ ਜੋ ਲੜਕੇ ਹੈ ਉਹਨਾਂ ਨਾਲ ਜੋ ਧੱਕੇਸ਼ਾਹੀ ਹੋਈ, ਉਹਨਾਂ ਨੂੰ ਵੀ ਥੋੜ੍ਹਾ ਇਕੁਅਲ ਕਰਨ ਦਾ ਟਰਾਈ ਕਰਨ ਤਾਂ ਬੈਟਰ ਹੈ ਜੀ।
ਮੈਡਮ, ਲੋਕ ਆਖਰੀ ਸਵਾਲ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਆਮ ਜਨਤਾ ਨੂੰ?
ਦੇਖੋ ਜੀ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜੇ ਤੁਹਾਡਾ ਕੋਈ ਵੀ ਸਮੱਸਿਆ ਹੈ ਜਾਂ ਕੁਛ ਵੀ ਹੈ, ਸਭ ਤੋਂ ਪਹਿਲੇ ਤੁਸੀਂ ਕਿਸੇ ਵੀ ਤਰੀਕੇ ਦੀ ਜੇ ਕਾਨੂੰਨ ਦੇ ਦਾਇਰੇ 'ਚ ਆਉਂਦੀ ਹੈ ਤਾਂ ਤੁਸੀਂ ਪਹਿਲਾਂ ਆਪਣਾ ਲੀਗਲ ਏਡ ਤੋਂ ਲਓ। ਕੁਛ ਵੀ ਸਹਾਇਤਾ ਲੈਣੀ ਹੈ, ਕੋਈ ਇਹ ਨਹੀਂ ਫਾਲਤੂ ਪੈਸੇ ਤੁਸੀਂ ਇੱਧਰ ਪੱਟ ਰਹੇ ਹੋ, ਉੱਧਰ ਪੱਟ ਰਹੇ ਹੋ, ਠੀਕ ਹੈ ਜੀ। ਉਹ ਤੁਹਾਡੀ ਖੱਜਲ ਖੁਆਰੀ ਹੈ ਜੀ ਜਾਂ ਤੁਹਾਡੀ ਪੇਮੈਂਟ ਦੀ ਹੈ, ਬਾਅਦ ਵਿੱਚ ਤੁਸੀਂ ਉਸੇ ਚੀਜ਼ ਨੂੰ ਸਟ੍ਰੈਸ ਲੈ ਕੇ ਅੱਗੇ ਚੱਲਦੇ ਹੋ। ਉਹ ਚੀਜ਼ ਨੂੰ ਰਿਲੀਫ ਕਰਨ ਦੇ ਲਈ ਬੈਟਰ ਹੈ ਕਿ ਤੁਸੀਂ ਪਹਿਲੇ ਸਲਾਹ ਲਓ। ਵੀ ਜੇ ਕੋਈ ਤੁਹਾਡਾ ਲੜਾਈ ਝਗੜੇ ਦਾ ਮਾਮਲਾ ਤਾਂ ਪੁਲਿਸ ਆਪਣੀ ਅਥਾਰਟੀ ਬੈਠੀ ਆ, ਉਹਨਾਂ ਕੋਲੇ ਜਾਓ। ਜੇ ਤੁਹਾਡੀ ਕੋਈ ਪ੍ਰਾਪਰਟੀ ਦਾ ਜਾਂ ਕੋਈ ਕਾਨੂੰਨੀ ਦਾਇਰੇ ਦੇ ਅੰਦਰ ਆਉਂਦੀ ਹੈ, ਤੁਸੀਂ ਕਾਨੂੰਨੀ ਸਹਾਇਤਾ ਲੈ ਕੇ ਉਹਨਾਂ ਦੀ ਮਦਦ ਲੈ ਸਕਦੇ ਹੋ ਜੀ।
ਬਿਲਕੁਲ ਜੀ, ਇਹ ਸਨ ਆਪਣੇ ਐਡਵੋਕੇਟ ਸੋਨੂ ਕੌਰ ਜੀ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੋਂ। ਇਹਨਾਂ ਨਾਲ ਗੱਲਬਾਤ ਕੀਤੀ ਆ। ਇਹਨਾਂ ਨੇ ਮੌਲਿਕ ਅਧਿਕਾਰਾਂ ਦਾ ਜਿਹੜਾ ਆਪਣੇ ਆਮ ਅਧਿਕਾਰ ਨੇ, ਉਹਨਾਂ ਦੇ ਬਾਰੇ ਵੀ ਗੱਲ ਕੀਤੀ ਆ। ਤਲਾਕ ਬਾਰੇ, ਜਿਹੜੇ ਅੱਜ ਕੱਲ੍ਹ ਜਲਦ ਵੱਧ ਰਹੇ ਨੇ ਤਲਾਕ, ਉਹਨਾਂ ਬਾਰੇ ਵੀ ਗੱਲਬਾਤ ਕੀਤੀ ਆ। ਮਰਦਾਂ ਲਈ ਵੀ ਇਹਨਾਂ ਨੇ ਜਿਹੜਾ ਹੈਗਾ ਉਤਪੀੜਨ ਹੋ ਰਹੀ ਆ ਜਿਹੜੇ ਮਰਦ, ਉਹਨਾਂ ਦੇ ਲਈ ਵੀ ਕਾਨੂੰਨ ਬਣਾਉਣ ਦੀ ਇਹਨਾਂ ਨੇ ਇਹ ਇੱਕ ਸਿਫਾਰਿਸ਼ ਕੀਤੀ ਆ ਅਤੇ ਆਪਣੇ ਵੱਲੋਂ ਜੋ ਵਿਚਾਰ ਨੇ ਲੋਕਾਂ ਨਾਲ ਸਾਂਝੇ ਕੀਤੇ ਨੇ। ਇਸ ਤਰ੍ਹਾਂ ਦੀਆਂ ਹੋਰ ਵੀ ਸ਼ਖਸੀਅਤਾਂ ਦੇ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਰਹਾਂਗੇ। ਤੁਸੀਂ ਦੇਖਦੇ ਰਹੋ Patiala Times news and entertainment channel. Patiala ਤੋਂ ਰਜਨੀਸ਼ ਢਿੰਗੀ ਦੀ ਰਿਪੋਰਟ।